ਗੁਰ ਪ੍ਰਸਾਦੀ ਬੁੱਝ ਲੇ ਤਉ ਹੋਏ ਨਿਬੇਰਾ, ਘਰ ਘਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਗੁਰੂ ਦੀ ਮਿਹਰ ਨਾਲ ਜੇ ਇਹ ਭੇਦ ਸਮਝ ਲਿਆ ਜਾਏ ਤਾਂ ਖਲਾਸੀ ਹੋ ਜਾਂਦੀ ਹੈ। ਭਾਵ ਭੇਦ ਇਹ ਹੈ ਕਿ ਹਰੇਕ ਹਿਰਦੇ ਵਿੱਚ ਪਵਿੱਤਰ ਨਾਮ ਹੀ ਵਿਆਪਕ ਹੈ ਤੇ ਉਹ ਪ੍ਰਭੂ ਹੀ ਮੇਰਾ ਮਾਲਕ ਹੈ। ਗੁਰ ਪ੍ਰਸਾਦੀ ਬੂਝ ਲੈ ਤਉ ਹੋਏ ਨਿਬੇਰਾ, ਘਰ ਘਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ। ਬਿਨ ਗੁਰ ਸ਼ਬਦ ਨਾ ਛੁੱਟੀਐ ਦੇਖੋ ਵਿਚਾਰਾ, ਜੇ ਲੱਖ ਕਰਮ ਕਮਾਵਹੀ ਬਿਨ ਗੁਰ ਅੰਧਿਆਰਾ ਰਹਾਉ। ਪਿਤਾ ਜੀ ਕਹਿੰਦੇ, ਹੇ ਭਾਈ, ਇਸ ਗੱਲ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਵੇਖ ਲਓ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਸੰਸਾਰ ਦੇ ਬੰਧਨਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਜੇ ਲੱਖਾਂ ਕਰਮ ਕਾਂਡ ਕੀਤੇ ਜਾਣ ਤਾਂ ਵੀ ਗੁਰੂ ਤੋਂ ਬਿਨਾਂ ਅਗਿਆਨ ਦਾ ਹਨੇਰਾ ਬਣਿਆ ਰਹਿੰਦਾ ਹੈ। ਰਹਾਉ। ਅੰਧੇ ਅਕਲੀ ਬਾਹਰੇ ਕਿਆ ਤਿਨ ਸਿਉ ਕਹੀਐ, ਬਿਨ ਗੁਰ ਪੰਥ ਨਾ ਸੁਝਈ ਕਿਤ ਬਿਧ ਨਿਰਭਈਐ। ਪਾਤਸ਼ਾਹ ਕਹਿੰਦੇ, ਭਾਈ ਜਿਹੜੇ ਅਕਲ ਦੇ ਅੰਨ੍ਹੇ ਤੇ ਮੂਰਖ ਹਨ, ਉਹਨਾਂ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਗੁਰੂ ਤੋਂ ਬਿਨਾਂ ਉਹਨਾਂ ਨੂੰ ਸਹੀ ਰਾਹ ਨਹੀਂ ਸੁਝਦਾ ਤੇ ਸਹੀ ਰਾਹ ਤੇ ਸਹੀ ਰਾਹ ਦੇ ਰਾਹੀ ਦਾ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਵੀ ਸਾਥ ਨਹੀਂ ਨਿਭ ਸਕਦਾ। ਖੋਟੇ ਕੋ ਖਰਾ ਕਹੈ ਖਰੇ ਸਾਰ ਨਾ ਜਾਣੇ, ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਡਾਣੈ। ਗੁਰੂ ਜੀ ਕਹਿੰਦੇ, ਝੂਠੇ ਨੂੰ ਸੱਚਾ ਆਖਿਆ ਜਾ ਰਿਹਾ ਹੈ ਤੇ ਜਿਹੜਾ ਸੱਚਾ ਹੈ ਉਸ ਦੀ ਕਦਰ ਕੋਈ ਨਹੀਂ ਸਮਝਦਾ। ਇਹ ਕਲਯੁਗ ਦਾ ਅਜੀਬ ਦਸਤੂਰ ਹੈ ਕਿ ਮੂਰਖ ਮਨੁੱਖ ਦਾ ਨਾਮ ਅਕਲਮੰਦ ਪੈ ਗਿਆ ਹੈ। ਸੂਤੇ ਕੋ ਜਾਗਤ ਕਹੇ ਜਾਗਤ ਕੋ ਸੂਤਾ, ਜੀਵਤ ਕੋ ਮੂਆ ਕਹੈ ਮੂਏ ਨਹੀਂ ਰੋਤਾ। ਗੁਰੂ ਜੀ ਕਹਿੰਦੇ, ਜੋ ਮਾਇਆ ਦੀ ਨੀਂਦ ਵਿੱਚ ਸੁੱਤਾ ਪਿਆ ਹੈ ਉਸ ਨੂੰ ਜਾਗਦਾ ਕਿਹਾ ਜਾ ਰਿਹਾ ਹੈ। ਭਾਵ ਅਮੀਰ ਦੀ ਬੱਲੇ ਬੱਲੇ ਹੈ, ਜੋ ਭਗਤੀ ਵਿੱਚ ਸੁਚੇਤ ਹੈ ਉਸ ਨੂੰ ਸੁੱਤਾ ਕਿਹਾ ਜਾ ਰਿਹਾ ਹੈ। ਜੋ ਸੰਸਾਰ ਦੇ ਮੋਹ ਨੂੰ ਛੱਡ ਕੇ ਜਿਉਂਦਾ ਹੈ ਉਸ ਨੂੰ ਮੋਇਆ ਆਖਿਆ ਜਾ ਰਿਹਾ ਹੈ, ਪਰ ਮਰੇ ਹੋਏ ਨੂੰ ਵੇਖ ਕੇ ਕੋਈ ਅਫਸੋਸ ਨਹੀਂ ਕਰਦਾ।
ਆਵਤ ਕੋ ਜਾਤਾ ਕਹੈ ਜਾਤੇ ਕੋ ਆਇਆ, ਪਰ ਕੀ ਕੋ ਆਪਣੀ ਕਹੈ ਆਪਣੋ ਨਹੀਂ ਭਾਇਆ। ਸਤਿਗੁਰੂ ਕਹਿੰਦੇ ਪ੍ਰਭੂ ਦੀ ਬੰਦਗੀ ਵੱਲ ਆਉਣ ਵਾਲੇ ਮਨੁੱਖ ਨੂੰ ਸੰਸਾਰ ਆਖਦਾ ਹੈ ਕਿ ਇਹ ਇਸ ਨੇ ਦੁਨੀਆਦਾਰੀ ਛੱਡ ਦਿੱਤੀ ਹੈ, ਪਰ ਜਿਹੜਾ ਭਜਨ ਬੰਦਗੀ ਨੂੰ ਛੱਡ ਰਿਹਾ ਹੈ ਉਸ ਨੂੰ ਦੁਨੀਆਦਾਰੀ ਵੱਲ ਆਇਆ ਕਿਹਾ ਜਾ ਰਿਹਾ ਹੈ। ਜੋ ਧਨ ਮਾਲ ਪਰਾਇਆ ਹੋ ਜਾਣਾ ਹੈ ਉਸ ਨੂੰ ਆਪਣਾ ਆਖਦਾ ਹੈ, ਤੇ ਜੋ ਪ੍ਰਭੂ ਆਪਣਾ ਹੈ ਉਹ ਚੰਗਾ ਨਹੀਂ ਲੱਗਦਾ। ਮੀਠੇ ਕੋ ਕੌੜਾ ਕਹੇ ਕੌੜੇ ਕੋ ਮੀਠਾ, ਰਾਤੇ ਕੀ ਨਿੰਦਾ ਕਰੇ ਐਸਾ ਕਲ ਮੈਂ ਡੀਠਾ। ਪਾਤਸ਼ਾਹ ਕਹਿੰਦੇ ਪ੍ਰਭੂ ਦੇ ਮਿੱਠੇ ਨਾਮ ਰਸ ਨੂੰ ਕੌੜਾ ਮੰਨਦਾ ਤੇ ਜੋ ਸੰਸਾਰ ਦਾ ਮੋਹ ਕੌੜਾ ਸਾਬਤ ਹੋਣਾ ਹੈ ਉਸ ਨੂੰ ਮਿੱਠਾ ਮੰਨ ਰਿਹਾ ਹੈ। ਪਰਮਾਤਮਾ ਦੀ ਨਾਮ ਬੰਦਗੀ ਵਿੱਚ ਜੁੜਨ ਵਾਲੇ ਦੀ ਨਿੰਦਾ ਕਰ ਰਿਹਾ ਹੈ। ਮੈਂ ਕਲਯੁਗ ਵਿੱਚ ਅਜਿਹਾ ਅਜੀਬ ਤਮਾਸ਼ਾ ਵੇਖ ਰਿਹਾ ਹਾਂ। ਚੇਰੀ ਕੀ ਸੇਵਾ ਕਰੇ ਠਾਕਰ ਨਹੀਂ ਦੀਸੈ, ਪੋਖਰ ਨੀਰ ਵਿਰੋਲੀਐ ਮਾਖਨ ਨਹੀਂ ਰੀਸੈ। ਪਾਤਸ਼ਾਹ ਕਹਿੰਦੇ ਲੋਕ ਪਰਮਾਤਮਾ ਦੀ ਦਾਸੀ ਮਾਇਆ ਦੀ ਸੇਵਾ ਕਰ ਰਹੇ ਹਨ ਤੇ ਇਨ ਉਹਨਾਂ ਨੂੰ ਮਾਲਕ ਪ੍ਰਭੂ ਨਹੀਂ ਦਿਸਦਾ। ਤਾਲਾਬ ਵਿੱਚ ਪਾਣੀ ਨੂੰ ਰਿੜਕਿਆ ਜਾਏ ਤਾਂ ਉਸ ਵਿੱਚੋਂ ਮੱਖਣ ਹਾਸਲ ਨਹੀਂ ਹੋ ਸਕਦਾ। ਇਸ ਪਦ ਜੋ ਅਰਥਾਏ ਲੇ ਸੋ ਗੁਰੂ ਹਮਾਰਾ, ਨਾਨਕ ਚੀਨੇ ਆਪ ਕੋ, ਨਾਨਕ ਚੀਨੇ ਆਪ ਕੋ ਸੋ ਅਪਰ ਪਾਰਾ। ਇਸ ਸ਼ਬਦ ਦਾ ਜੋ ਸਹੀ ਅਰਥ ਕਰ ਲਵੋ, ਪਾਤਸ਼ਾਹ ਕਹਿੰਦੇ ਉਹੀ ਮੇਰਾ ਗੁਰੂ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਕਹਿੰਦੇ ਜੋ ਆਪਣੇ ਅਸਲੇ ਨੂੰ ਸਮਝਦਾ ਹੈ ਉਹ ਪਰੇ ਤੋਂ ਪਰੇ ਹੈ। ਇਸ ਪਦ ਜੋ ਅਰਥ ਆਏ ਲੈ ਸੋ ਗੁਰੂ ਹਮਾਰਾ, ਨਾਨਕ ਚੀਨੇ ਆਪ ਕੋ ਸੋ ਅਪਰ ਪਾਰਾ। ਸਭ ਆਪੇ ਆਪ ਵਰਤਦਾ ਆਪੇ ਪਰਮਾਇਆ, ਗੁਰ ਕਿਰਪਾ ਤੇ ਬੂਝੀਐ ਸਭ ਬ੍ਰਹਮ ਸਮਾਇਆ।
ਪਾਤਸ਼ਾਹ ਕਹਿੰਦੇ ਹਰ ਪਾਸੇ ਅਕਾਲ ਪੁਰਖ ਪਰਮੇਸ਼ਰ ਆਪ ਹੀ ਆਪ ਵਿਆਪਕ ਹੈ। ਉਹ ਆਪ ਹੀ ਜੀਵਾਂ ਨੂੰ ਕਰਾਹੇ ਪਾਉਂਦਾ ਹੈ। ਗੁਰੂ ਦੀ ਮਿਹਰ ਨਾਲ ਇਸ ਭੇਦ ਦੀ ਸਮਝ ਪੈਂਦੀ ਹੈ ਪਿਆਰਿਓ ਕਿ ਹਰ ਥਾਂ ਪਰਮਾਤਮਾ ਹੀ ਵਿਆਪਕ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਭਾਈ, ਗੁਰੂ ਦੀ ਮਿਹਰ ਨਾਲ ਜੇ ਇਹ ਭੇਦ ਸਮਝ ਲਿਆ ਜਾਏ ਤਾਂ ਖਲਾਸੀ ਹੋ ਜਾਂਦੀ ਹੈ। ਭੇਦ ਇਹ ਹੈ ਕਿ ਹਰੇਕ ਹਿਰਦੇ ਵਿੱਚ ਪਵਿੱਤਰ ਨਾਮ ਹੀ ਵਿਆਪਕ ਹੈ ਤੇ ਉਹ ਪ੍ਰਭੂ ਹੀ ਮੇਰਾ ਮਾਲਕ ਹੈ। ਇਹ ਭਾਈ ਇਸ ਗੱਲ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਕਹਿੰਦੇ ਵੇਖ ਲਓ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਸੰਸਾਰ ਦੇ ਬੰਧਨਾਂ ਤੋਂ ਛੁਟਕਾਰਾ ਨਹੀਂ ਜੇ ਹੋ ਸਕਦਾ। ਜੇ ਲੱਖਾਂ ਕਰਮ ਕਾਂਡ ਕੀਤੇ ਜਾਣ ਤਾਂ ਵੀ ਗੁਰੂ ਤੋਂ ਬਿਨਾਂ ਅਗਿਆਨ ਦਾ ਹਨੇਰਾ।